ਹੈ। ਪਿਛਲੀ 14 ਤਰੀਕ ਨੂੰ ਬਾਬਾ ਸਾਹਿਬ ਜੀ ਦੇ ਬੁੱਤ ਨੂੰ ਅਪਮਾਨ ਕੀਤਾ ਗਿਆ। ਉਹਨੂੰ ਥਾਣੇ ਦੇ ਵਿੱਚ ਲਿਆ ਕੇ ਸ਼ਾਸਨ ਪ੍ਰਸ਼ਾਸਨ ਨੇ ਰੱਖਿਆ ਹੋਇਆ। ਅੱਜ ਉਸ ਧਰਨੇ ਦੀ ਅਗਵਾਈ ਕਰਨ ਵਾਸਤੇ ਪੰਜਾਬ ਦੇ ਪ੍ਰਧਾਨ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਐਮਐਲਏ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਅਜੀਤ ਸਿੰਘ ਜੀ ਭੈਣੀ, ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ, ਪੰਜਾਬ ਦੇ ਜਨਰਲ ਸੈਕਟਰੀ ਹਰਭਜਨ ਸਿੰਘ ਜੀ ਬਜਹੇੜੀ, ਜੋਗਾ ਸਿੰਘ ਜੀ ਪਲੌਂਦੀਆਂ, ਜਗਜੀਤ ਸਿੰਘ ਜੀ ਛਰਬੜ, ਰਾਜਾ ਨਨੇੜੀਆਂ ਜੀ, ਕੁਲਵੰਤ ਸਿੰਘ ਜੀ ਮਹਿਤੋਂ, ਸਮੁੱਚੀ ਲੀਡਰਸ਼ਿਪ ਤੇ ਧਰਨੇ ਦੇ ਵਿੱਚ ਪਹੁੰਚੇ ਹੋਏ ਬਾਬਾ ਸਾਹਿਬ ਦੇ ਬੁੱਤ ਨੂੰ ਉਸੀ ਥਾਂ ਤੇ ਲਵਾਉਣ ਵਾਲੇ ਵਰਕਰ ਸਾਥੀਓ, ਗੱਜ ਕੇ ਫਤਿਹ ਬੁਲਾਓ, ਜੈ ਭੀਮ। ਸਤਿਕਾਰਯੋਗ ਸਾਥੀਓ, ਪਿਛਲੇ ਦਿਨੀ 14 ਦਸੰਬਰ ਨੂੰ ਬੜੀ ਮਾੜੀ ਦੁਰਘਟਨਾ ਵਾਪਰੀ। ਕਲੌਲੀ ਪਿੰਡ ਦੇ ਅੰਦਰ ਗਰੀਬ ਲੋਕਾਂ ਨੇ, ਮੌਜੂਦਾ ਪੰਚਾਇਤ ਨੇ ਥਾਂ ਲੀਕ ਕੇ ਗਰੀਬ ਲੋਕਾਂ ਨੂੰ ਦਿੱਤੀ ਬਾਬਾ ਸਾਹਿਬ ਦੇ ਬੁੱਤ ਲਾਉਣ ਵਾਸਤੇ, ਜਿੱਥੇ ਸਾਡੇ ਮਹਾਨ ਰਹਿਬਰ ਗੁਰੂ ਰਵਿਦਾਸ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਸ ਜਗ੍ਹਾ ਦੇ ਅੰਦਰ ਖਸਰਾ ਨੰਬਰ 265 ਦੇ ਅੰਦਰ ਤੇ 64 ਦੇ ਅੰਦਰ ਬਾਬਾ ਸਾਹਿਬ ਦਾ ਬੁੱਤ ਲਾਉਣ ਵਾਸਤੇ ਪੰਚਾਇਤ ਨੇ ਮਤਾ ਪਾ ਕੇ ਦਿੱਤਾ। ਪਿੰਡ ਦੇ ਲੋਕਾਂ ਨੇ ਸਹਿਯੋਗ ਦੇ ਨਾਲ ਬਾਬਾ ਸਾਹਿਬ ਦਾ ਬੁੱਤ ਲਗਾਇਆ, ਪਰ ਸਤਿਕਾਰਯੋਗ ਸਾਥੀਓ, ਮਨੂਵਾਦੀ ਲੋਕਾਂ ਨੇ, ਰਜਵਾੜੇ ਲੋਕਾਂ ਨੇ ਕਿਉਂ ਉਸ ਨੂੰ ਪਿੱਛੇ ਕੀਤਾ? ਕਿਉਂਕਿ ਉੱਥੇ ਦੇ ਗਰੀਬ ਲੋਕਾਂ ਨੂੰ ਬਾਬਾ ਸਾਹਿਬ ਦੀ ਵਿਚਾਰਧਾਰਾ ਨਾ ਸਮਝ ਲੱਗੇ, ਤਾਂ ਉਸ ਨੂੰ ਉੱਥੋਂ ਉਖੇੜਿਆ ਤੇ ਉਸ ਨੂੰ ਪੁੱਟ ਦਿੱਤਾ, ਤਾਂ ਸ਼ਾਸਨ ਪ੍ਰਸ਼ਾਸਨ ਨੇ ਚੁੱਕ ਕੇ ਥਾਣੇ ਦੇ ਵਿੱਚ ਰੱਖ ਦਿੱਤਾ। ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ 23 ਦਸੰਬਰ ਨੂੰ ਪਿੰਡ ਕਲੌਲੀ ਦੇ ਅੰਦਰ ਸਮੁੱਚੀ ਲੀਡਰਸ਼ਿਪ ਜ਼ਿਲ੍ਹੇ ਦੀ, ਪੰਜਾਬ ਦੀ ਲੈ ਕੇ ਪਿੰਡ ਦੇ ਅੰਦਰ ਪਹੁੰਚੇ। ਪਿੰਡ ਦੇ ਅੰਦਰ ਜਾ ਕੇ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਜਦੋਂ ਸਾਡੇ ਨਾਲ ਗੱਲ ਕੀਤੀ, ਮੈਂ ਰਾਤ ਨੂੰ ਉੱਥੇ ਸਾਰੀ ਟੀਮ ਲੈ ਕੇ ਪਹੁੰਚਿਆ 22 ਤਰੀਕ ਨੂੰ। ਕਰੀਮਪੁਰੀ ਸਾਹਿਬ ਨੇ ਐਸਐਚਓ ਸਾਹਿਬ ਨਾਲ ਗੱਲ ਕਰਨੀ ਚਾਹੀ, ਐਸਐਚਓ ਨੇ ਫੋਨ ਨਹੀਂ ਚੱਕਿਆ। ਤਾਂ ਸਤਿਕਾਰਯੋਗ ਸਾਥੀਓ, ਮੈਂ ਵੀ ਫੋਨ ਕੀਤਾ ਰਾਤ ਨੂੰ, ਐਸਐਚਓ ਨੇ ਫੋਨ ਨਹੀਂ ਚੱਕਿਆ। ਵੱਡਾ ਦੁੱਖ ਹੋਇਆ। ਦੂਜੇ ਦਿਨ ਕਰੀਮਪੁਰੀ ਸਾਹਿਬ ਆ ਕੇ 5 ਤਰੀਕ ਦਾ ਅਲਟੀਮੇਟਮ ਦੇ ਕੇ ਚਲੇ ਗਏ। ਕਹਿੰਦੇ, ਨਹੀਂ, ਪੰਜਾਬ ਦੇ ਅੰਦਰ ਬਾਬਾ ਸਾਹਿਬ ਨੂੰ ਇਨਸਾਫ ਦਿਵਾਉਣ ਵਾਲੀ ਬਹੁਜਨ ਸਮਾਜ ਪਾਰਟੀ 6 ਤਰੀਕ ਨੂੰ ਬਨੂੜ ਦੀਆਂ ਸੜਕਾਂ ਤੇ ਵੱਡਾ ਧਰਨਾ ਪ੍ਰਦਰਸ਼ਨ ਕਰੇਗੀ, ਅਗਰ ਬੁੱਤ ਉਸੇ ਥਾਂ ਤੇ ਨਾ ਲਾਇਆ ਤਾਂ। ਸਤਿਕਾਰਯੋਗ ਸਾਥੀਓ, 3 ਤਰੀਕ ਨੂੰ 4 ਵਜੇ SHO ਦਾ ਫੋਨ ਆਇਆ, ਕਹਿੰਦਾ, "ਮਹਿਰਾ ਸਾਹਿਬ ਕਿੱਥੇ ਨੇ?" ਮੈਂ ਕਿਹਾ, "ਅਸੀਂ ਪਿੰਡ ਦੇ ਅੰਦਰ ਤਿਆਰੀ ਕਰਦੇ ਹਾਂ 6 ਜਨਵਰੀ ਦੀ।" "ਕੀ ਪ੍ਰੋਗਰਾਮ ਹੈ?" ਕਹਿੰਦਾ, "ਉਹ ਜਗ੍ਹਾ ਕਿਸੇ ਹੋਰ ਦੀ ਹੈ।" ਮੈਂ ਕਿਹਾ, ਮੈਂ 10 ਸਾਲ ਪਿੰਡ ਦੇ ਅੰਦਰ ਸਰਪੰਚੀ ਕੀਤੀ ਹੋਈ ਹੈ, 264 ਨੰਬਰ ਤੇ 265 ਨੰਬਰ ਖਸਰਾ ਆਬਾਦੀ ਦੇ ਦੇ ਅੰਦਰ ਆਂਦਾ। ਪੰਚਾਇਤ ਕੋਲ ਪਾਵਰ ਹੁੰਦੀ ਹੈ, ਜਿਹੜੀ ਆਬਾਦੀ ਦੇ ਹੈ। ਪੰਚਾਇਤ ਕਿਸੇ ਰਹਿਬਰ ਵਾਸਤੇ, ਧਰਮਸ਼ਾਲਾ ਵਾਸਤੇ ਮਤਾ ਪਾ ਕੇ ਜ਼ਮੀਨ ਦੇ ਸਕਦੀ ਹੈ। ਜਿਹੜੀ ਜਗ੍ਹਾ ਤੇ ਬਾਬਾ ਸਾਹਿਬ ਦਾ ਬੁੱਤ ਲੱਗਿਆ, ਉਹ ਕਿਸੇ ਦੀ ਜ਼ਮੀਨ ਨਹੀਂ, ਉਹ ਜ਼ਮੀਨ ਪੰਚਾਇਤ ਦੀ ਹੈ। ਤੁਸੀਂ ਧੱਕਾ ਕੀਤਾ ਤੇ 6 ਤਰੀਕ ਨੂੰ ਅਸੀਂ ਵੱਡੇ ਪੱਧਰ ਤੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਦੀ ਅਗਵਾਈ ਦੇ ਅੰਦਰ, ਅਜੀਤ ਸਿੰਘ ਜੀ ਭੈਣੀ, ਸਮੁੱਚੀ ਲੀਡਰਸ਼ਿਪ ਦੀ ਅਗਵਾਈ ਦੇ ਅੰਦਰ ਅਸੀਂ ਤੁਹਾਨੂੰ ਧਰਨਾ ਲਾਵਾਂਗੇ। ਉਹ ਕਹਿੰਦਾ, ਅਸੀਂ ਫੈਸਲਾ ਕਰਾ ਦਿੰਦੇ ਹਾਂ, ਅਸੀਂ ਬੁੱਤ ਹੋਰ ਜਗ੍ਹਾ ਲਵਾ ਦਿੰਦੇ ਹਾਂ। ਮੈਂ ਉਹਨਾਂ ਨੂੰ ਇੱਕੋ ਗੱਲ ਕਹੀ, ਜਦੋਂ ਤੁਸੀਂ ਬੁੱਤ ਨੂੰ ਘੜੀਸ ਕੇ ਲਿਆਏ, ਤੁਹਾਡੇ ਸਾਹਮਣੇ ਅਪਮਾਨ ਹੋਇਆ ਬੁੱਤ ਦਾ, ਤਾਂ ਤੁਸੀਂ ਉਸੇ ਟਾਈਮ ਬੁੱਤ ਨੂੰ ਪੱਟਣ ਵਾਲਿਆਂ ਤੇ ਐਟਰੋਸਿਟੀ ਦਾ ਪਰਚਾ ਦਰਜ ਕਰਨਾ ਸੀ, ਪਰ ਤੁਸੀਂ ਨਹੀਂ ਕੀਤਾ। ਤਾਂ ਹੁਣ ਇਹ ਸਾਡੇ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਜੀ ਦਾ ਫੈਸਲਾ ਕਰਨਗੇ। ਤਾਂ ਸਤਿਕਾਰਯੋਗ ਸਾਥੀਓ, ਸਰਕਾਰ ਸੁੱਤੀ ਪਈ ਹੈ, ਸ਼ਾਸਨ ਪ੍ਰਸ਼ਾਸਨ ਸੁੱਤਾ ਪਿਆ। ਪਟਿਆਲੇ ਜ਼ਿਲ੍ਹੇ ਦੇ ਅੰਦਰ ਬਹੁਤ ਵੱਡੀਆਂ ਦੁਰਘਟਨਾਵਾਂ ਹੋ ਰਹੀਆਂ ਨੇ। ਤਾਂ ਪੰਜਾਬ ਦਾ ਮੁੱਖ ਸੇਵਾਦਾਰ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੋਂ ਪੰਜਾਬ ਸੰਭਾਲੋ ਮੁਹਿੰਮ ਨੂੰ ਲੈ ਕੇ ਚੱਲੇ ਨੇ, ਜਿਹੜੀ ਦੂਜੇ ਪੜਾਅ ਦੇ ਵਿੱਚ ਹੈ। ਤਾਂ ਮੇਰੇ ਸਤਿਕਾਰਯੋਗ ਸਾਥੀਓ, ਪਿੰਡ ਰਾਜਪੁਰੇ ਵਿਧਾਨ ਸਭਾ ਦਾ ਦੁਹਾਲੀ ਪਿੰਡ ਪੈਂਦਾ। ਅੱਜ ਉੱਥੇ ਦੇ ਸਾਥੀ ਆਏ ਨੇ, ਕਰੀਮਪੁਰੀ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ। ਵਾਲਮੀਕ ਭਾਈਚਾਰੇ ਦੇ ਤੇ ਗਡਰੀਆ ਭਾਈਚਾਰੇ ਦੇ ਪੰਚਾਇਤ ਜਦੋਂ ਕਰੀਮਪੁਰੀ ਸਾਹਿਬ ਉੱਥੇ
ਕਲੌਲੀ ਦੇ ਵਿੱਚ ਲਾਇਆ ਗਿਆ ਔਰ ਗਲਤ ਅਨਸਰਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸਾਡੇ SHO Sukhwant Singh ji Martapur ਪਹੁੰਚੇ ਰਾਜਪੁਰੇ ਤੋਂ, ਬੜੇ ਜੋਸ਼ ਨਾਲ ਧੰਨਵਾਦ। ਬੈਠਣ ਦੀ ਕਿਰਪਾਲਤਾ ਕਰੋ। ਔਰ ਸਤਿਕਾਰਯੋਗ ਨੌਜਵਾਨ ਵੀਰੋ, ਸਾਥੀਓ, ਜਦੋਂ ਇਸ ਮੈਟਰ ਦਾ, ਜਦ ਕਿ ਬਾਬਾ ਸਾਹਿਬ ਦੇ ਬੁੱਤ ਦੇ ਅਪਮਾਨ ਦਾ ਕਾਂਗਰਸ ਪਾਰਟੀ ਨੂੰ ਵੀ ਪਤਾ ਲੱਗਿਆ ਕਿ ਉੱਥੇ ਕਲੌਲੀ ਵਿਖੇ ਬਾਬਾ ਸਾਹਿਬ ਦੇ ਬੁੱਤ ਦਾ ਅਪਮਾਨ ਹੋਇਆ, BJP ਵਾਲਿਆਂ ਨੂੰ ਵੀ ਪਤਾ, ਅਕਾਲੀਆਂ ਨੂੰ ਵੀ ਪਤਾ, ਆਮ ਆਦਮੀ ਪਾਰਟੀ ਵਾਲਿਆਂ ਨੇ ਤਾਂ ਬੁੱਤ ਦਾ ਅਪਮਾਨ ਕੀਤਾ ਹੀ ਹੈ ਕਾਂਗਰਸ ਪਾਰਟੀ ਦੇ ਨਾਲ ਰਲ ਕੇ, ਪਰ ਕਿਸੇ ਵੀ ਪਾਰਟੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਅਪਮਾਨ ਦੇ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ, ਨਾ ਕਾਂਗਰਸ, ਨਾ BJP, ਨਾ ਅਕਾਲੀ ਐਂਡ ਕੰਪਨੀ, ਨਾ ਆਮ ਆਦਮੀ ਪਾਰਟੀ ਨੇ। ਇਹ ਧੱਕਾ ਕਰਾਉਣ ਵਾਲੇ ਜਿਨ੍ਹਾਂ ਨੇ ਬਾਬਾ ਸਾਹਿਬ ਦੀ ਫੋਟੋਆਂ ਦਫ਼ਤਰਾਂ ਤੇ ਲਾਈ ਆ। ਜੇ ਬਾਬਾ ਸਾਹਿਬ ਦੇ ਅਪਮਾਨ ਦਾ ਦਰਦ ਹੋਇਆ ਜੇ ਬਾਬਾ ਸਾਹਿਬ ਦੀ ਮੂਰਤੀ ਤੋੜਨ ਦਾ ਜੇ ਕਿਸੇ ਨੂੰ ਦੁੱਖ ਹੋਇਆ, ਤਾਂ ਅਸਲ ਮਾਇਨੇ ਦੇ ਅੰਦਰ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੂੰ ਹੋਇਆ। ਜਦੋਂ ਕਰੀਮਪੁਰੀ ਸਾਹਿਬ ਕੋਲੇ ਵੀਡੀਓ ਗਈ, ਉਹਨਾਂ ਨੇ ਲੋਕਲ ਲੀਡਰਸ਼ਿਪ, ਮੇਰੇ ਨਾਲ ਸਾਰੀ ਟੀਮ ਨਾਲ ਰਾਬਤਾ ਕਾਇਮ ਕੀਤਾ। ਮੈਂ ਉਹਨਾਂ ਦਿਨਾਂ ਦੇ ਚਮਕੌਰ ਸਾਹਿਬ ਹੋਣੇ ਕਾਰਨ ਨਹੀਂ ਪਹੁੰਚ ਸਕਿਆ, ਅਗਲੇ ਦਿਨ ਪਹੁੰਚੇ। ਤਾਂ ਜਦੋਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਆਪ ਇੱਥੇ ਪਹੁੰਚੇ ਔਰ ਉੱਥੇ ਜਦੋਂ ਦੇਖਿਆ ਥਾਣੇ ਦੇ ਅੰਦਰ ਬਾਬਾ ਸਾਹਿਬ ਦਾ ਬੁੱਤ ਬੜੇ ਅਪਮਾਨਜਨਕ ਤੌਰ ਤੇ ਅੱਜ ਵੀ ਪਿਆ ਆ। ਸੋ ਕਰੀਮਪੁਰੀ ਸਾਹਿਬ ਨੇ ਉਸ ਦਿਨ ਸ਼ਾਸਨ ਪ੍ਰਸ਼ਾਸਨ ਨੂੰ ਚੈਲੰਜ ਕੀਤਾ ਸੀ ਔਰ ਅਪੀਲ ਕੀਤੀ ਸੀ ਔਰ ਕਿਹਾ ਸੀ ਕਿ ਤੁਸੀਂ ਬਾਬਾ ਸਾਹਿਬ ਦੀ ਫੋਟੋ ਤਾਂ ਹਰ ਦਫ਼ਤਰ ਦੇ ਵਿੱਚ ਲਾ ਰਹੇ ਹੋ, ਪਰ ਤੁਹਾਡੇ ਰਾਜ ਦੇ ਅੰਦਰ ਅੱਜ ਬਾਬਾ ਸਾਹਿਬ ਦਾ ਬੁੱਤ ਬਨੂੜ ਥਾਣੇ ਦੇ ਵਿੱਚ ਪਿਆ, ਕਲੌਲੀ ਦੇ ਵਿੱਚ ਅਪਮਾਨ ਹੋਇਆ। ਤੁਸੀਂ ਬਾਬਾ ਸਾਹਿਬ ਦਾ ਬੁੱਤ ਲਾਓ। ਜੇ ਤੁਸੀਂ ਬੁੱਤ ਨਹੀਂ ਲਾਵਾਂਗੇ, ਤਾਂ ਸਮੁੱਚੀ ਲੀਡਰਸ਼ਿਪ ਦੇ ਨਾਲ ਰਾਏ ਮਸ਼ਵਰਾ ਕਰਕੇ ਮਾਨਯੋਗ ਕਿਰਨਪੁਰੀ ਸਾਹਿਬ ਨੇ ਕਿਹਾ ਕਿ 6 ਤਰੀਕ ਨੂੰ ਅਸੀਂ ਬਨੂੜ ਵਿਖੇ ਧਰਨਾ ਦੇਵਾਂਗੇ, ਪਰ ਅੱਜ ਤੱਕ ਬੁੱਤ ਨਹੀਂ ਲਾਇਆ ਗਿਆ। ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਮਾਨਯੋਗ ਕਿਰਨਪੁਰੀ ਸਾਹਿਬ ਅੱਜ ਇਸ ਧਰਨਾ ਪ੍ਰਦਰਸ਼ਨ ਨੂੰ ਸੰਬੋਧਨ ਕਰਨਗੇ। ਅਸੀਂ ਹੁਣ ਵੀ ਕਹਿੰਦੇ ਹਾਂ ਪ੍ਰਸ਼ਾਸਨ ਨੂੰ ਕਿ ਬਾਬਾ ਸਾਹਿਬ ਦਾ ਬੁੱਤ ਉੱਥੇ ਸਥਾਪਿਤ ਕੀਤਾ ਜਾਏ। ਜੇ ਬਾਬਾ ਸਾਹਿਬ ਦਾ ਬੁੱਤ ਉੱਥੇ ਸਥਾਪਿਤ ਨਹੀਂ ਕਰਨਗੇ, ਤਾਂ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜੋ ਸਾਨੂੰ ਅਗਲਾ ਸੰਦੇਸ਼, ਜੋ ਸਾਨੂੰ ਅਗਲਾ ਹੁਕਮ ਕਰਨਗੇ, ਅਸੀਂ ਉਸ ਹੁਕਮ ਦੇ ਵਿੱਚ ਉਸ ਦੀ ਪਾਲਣਾ ਕਰਾਂਗੇ। ਜੜਾਊ ਤੋਂ ਵੀ ਸਾਥੀ ਆਏ ਆ, ਮੁਕੰਦਪੁਰ ਤੋਂ ਸਾਥੀ ਆਏ ਮਾਸਟਰ, ਜਿਨ੍ਹਾਂ ਨੇ ਬਲਾਕ ਸੰਮਤੀ ਇਲੈਕਸ਼ਨ ਲੜੀ ਡੇਰਾ।
ਜੀ ਭੈਣੀ ਸਾਹਿਬ, ਪੰਜਾਬ ਦੇ ਵਾਈਸ ਪ੍ਰਧਾਨ ਬਲਦੇਵ ਮਹਿਰਾ ਜੀ ਔਰ ਸਟੇਟ ਦੇ ਜਨਰਲ ਸੈਕਟਰੀ ਬਹੁਤ ਹੀ ਸਤਿਕਾਰਯੋਗ ਜੋਗਾ ਸਿੰਘ ਬਨੌਂਦੀਆਂ ਸਾਹਿਬ, ਸਟੇਟ ਦੇ ਜਨਰਲ ਸੈਕਟਰੀ ਜਗਜੀਤ ਸ਼ਰਵਣ ਜੀ, ਸਟੇਟ ਦੇ ਜਨਰਲ ਸੈਕਟਰੀ ਕੁਲਵੰਤ ਸਿੰਘ ਜੀ ਮਹਿਤੋ ਸਾਹਿਬ, ਸਟੇਟ ਦੇ ਜਨਰਲ ਸੈਕਟਰੀ ਰਜਿੰਦਰ ਸਿੰਘ ਜੀ ਨਨੇੜੀਆਂ ਸਾਹਿਬ ਔਰ ਪੰਜਾਬ ਦੇ ਸੈਕਟਰੀ ਗੁਰਮੀਤ ਸਿੰਘ ਜੀ ਚੋਪਦਾਰਾ ਔਰ ਜ਼ਿਲ੍ਹੇ।